ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੋਗ। ਇੱਥੇ ਟਾਈਮ ਹੋ ਗਿਆ ਸੀ ਜੀ ਛੇ ਵਜੇ ਦਾ, ਪੌਣੇ ਛੇ, ਛੇ ਵਜੇ ਦਾ ਟਾਈਮ ਸੀ। ਹੁਣ ਆਪਾਂ ਮੱਝਾਂ ਦੀਆਂ ਧਾਰਾਂ ਕੱਢਣ ਲੱਗ ਗਏ ਤੇ ਬਸ ਆਪਾਂ ਮੱਝ ਮੂਹਰੇ ਦਾਣਾ ਪਾ ਲਿਆ ਸੀ ਤੇ ਬਸ ਐਵੇਂ ਥਣ ਧੋ ਕੇ ਆਪਾਂ ਨਾਲ ਦੀ ਨਾਲ ਪਸਮ ਜੂਗੀ ਤੇ ਨਾਲ ਦੀ ਨਾਲ ਆਪਾਂ ਧਾਰ ਚੋ ਲਾਂਗੇ, ਕਿਉਂਕਿ ਇਹ ਹੁਣ ਕੱਟੀ ਨੂੰ ਨਹੀਂ ਚੁੰਘਾਉਂਦੀ। ਤੇ ਆਪਣੇ ਕੋਲ ਹੁਣ ਤਿੰਨ ਮੱਝਾਂ ਦੁੱਧ ਦਿੰਦੀਆਂ ਨੇ ਜੀ। ਇੱਕ ਤਾਂ ਵੱਡੀ ਮੱਝ ਜਿਹੜੀ ਪਹਿਲ 'ਤੇ ਖੜ੍ਹੀ ਹੈ ਤੇ ਇੱਕ ਜਿਹੜੀ ਆਪਾਂ ਚੋਈ ਜਾਂਦੇ ਮੱਝ ਉਹਦੇ ਨਾਲ ਖੜ੍ਹੀ ਹੈ, ਉਹ ਵਾਲੀ ਦਿੰਦੀ ਹੈ ਪਰਲੇ ਪਾਸੇ ਵਾਲੀ। ਤੇ ਬੂਰੀ ਤੇ ਆਪਣੀ ਆਹ ਕਾਲੀ ਜਿਹੜੀ ਵੱਡੀ ਮੱਝ ਦੇ ਨਾਲ ਖੜ੍ਹੀ ਹੈ, ਦੋਨੇ ਦੁੱਧੋਂ ਹਟੀਆਂ ਹੋਈਆਂ ਨੇਗੀਆਂ। ਕਾਲੀ ਜੀ ਦੇ ਤਾਂ ਸਾਰੇ ਵੀਹ ਇੱਕੀ ਦਿਨ ਰਹਿ ਗਏ ਸੂਣ ਦੇ। ਹੁਣ ਆਪਾਂ ਇਹਨੂੰ ਟਰਾਂਜੀਸ਼ਨ ਫੀਡ ਚਾਲੂ ਕਰ ਰੱਖੀ ਹੈ। ਹੁਣ ਆਪਾਂ ਇਹਨੂੰ ਇੱਕ ਡੰਗ ਦੋ ਕਿਲੋ ਟਰਾਂਜੀਸ਼ਨ ਫੀਡ ਪਾਉਂਦੇ ਆ ਤੇ ਹੌਲੀ ਹੌਲੀ ਵਧਾ ਕੇ ਆਪਾਂ ਚਾਰ ਕਿਲੋ 'ਤੇ ਲੈ ਕੇ ਜਾਵਾਂਗੇ ਇੱਕ ਦਿਨ ਦੀ, ਕਿਉਂਕਿ ਆਪਾਂ ਇਕੱਠੀ ਲਗਾਤਾਰ ਨਹੀਂ ਵਧਾਉਂਦੇ ਫੀਡ, ਥੋੜ੍ਹੀ ਥੋੜ੍ਹੀ ਕਰਕੇ ਵਧਾਵਾਂਗੇ। ਨਾਲ ਤਾਂ ਪਸ਼ੂ ਵਧੀਆ ਖਾ ਲੈਂਦਾ, ਨਾਲੇ ਪਸ਼ੂ ਦਾ ਨੱਕ ਨਹੀਂ ਮੁੜਦਾ, ਵੀ ਨਕਸ਼ੰਜੀ ਨਹੀਂ ਹੁੰਦੀ ਉਹਨੂੰ ਚੀਜ਼ ਖਾਣ ਤੋਂ। ਟਰਾਂਜੀਸ਼ਨ ਫੀਡ ਆਪਣੀ ਝੋਟੀ ਵਧੀਆ ਖਾ ਲੈਂਦੀ ਹੈ। ਆਪਣੀ ਕੋਸ਼ਿਸ਼ ਰਹੂਗੀ ਵੀ ਇਹਨੂੰ ਸੂਣ ਤੋਂ ਪਹਿਲਾਂ ਆਪਾਂ ਦੋ ਗੱਟੇ ਚਾਰ ਦੀਏ ਟਰਾਂਜੀਸ਼ਨ ਫੀਡ ਦੇ, ਕਿਉਂਕਿ ਜੇ ਵਧੀਆ ਕੁਆਲਿਟੀ ਦੀ, ਵਧੀਆ ਕੰਪਨੀ ਦੀ ਟਰਾਂਜੀਸ਼ਨ ਫੀਡ ਹੋਊਗੀ ਨਾ, ਤਾਂ ਵਧੀਆ ਰਿਜ਼ਲਟ ਮਿਲਣਗੇ ਆਪਾਂ ਨੂੰ ਉਹਦੇ ਨਾਲ। ਵਿਟਾਮਿਨ ਐਚ ਸਟਾਰਟ ਹੈ ਅਤੇ ਨਾਲ ਲੇਟੀ ਅਤੇ ਸਰ੍ਹੋਂ ਦਾ ਤੇਲ, ਇਹ ਦੋ ਚੀਜ਼ਾਂ ਵੀ ਇਹਦੀਆਂ ਸ਼ੁਰੂ ਹੋ ਕੀਤੀਆਂ ਹੋਈਆਂ ਨੇ। ਸਰ੍ਹੋਂ ਦੇ ਤੇਲ ਨੂੰ ਤਾਂ ਪੰਦਰਾਂ ਦਿਨ ਹੋ ਗਏ ਲਗਭਗ ਸ਼ੁਰੂ ਹੋਏ ਨੂੰ। ਅਤੇ ਕਿਉਂਕਿ ਨਾ ਆਪਾਂ ਇਹਨੂੰ ਸੂਣ ਤੋਂ ਪਹਿਲਾਂ ਨਾ ਆਪਾਂ ਹਰੇਕ ਪਸ਼ੂ ਨੂੰ, ਇਹਨੂੰ ਇਕੱਲੀ ਨੂੰ ਨਹੀਂ, ਹਰੇਕ ਪਸ਼ੂ ਨੂੰ ਪੰਜ ਲੀਟਰ ਸ ਸਰ੍ਹੋਂ ਦਾ ਤੇਲ ਚਾਰਦੇ ਹੀ ਚਾਰਦੇ ਹੁੰਦੇ ਆ, ਭਾਵੇਂ ਕੋਈ ਮਰਜ਼ੀ ਪਸ਼ੂ ਹੈ, ਭਾਵੇਂ ਪਹਿਲਣ ਹੈ, ਭਾਵੇਂ ਦੂਜੇ ਸੂਏ ਹੈ। ਉਹ ਨਾਲ ਤਾਂ ਪਸ਼ੂ ਦੀ ਸਿਹਤ ਵਧੀਆ ਬਣ ਜਾਂਦੀ ਹੈ ਸਰ੍ਹੋਂ ਦੇ ਤੇਲ ਨਾਲ, ਨਾਲੇ ਸੂਣ ਲੱਗੇ ਕੋਈ ਪ੍ਰੋਬਲਮ ਨਹੀਂ ਆਉਂਦੀ ਪਸ਼ੂ ਨੂੰ। ਅਤੇ ਆਪਾਂ ਤੁਹਾਡੇ ਨਾਲ ਅੱਗੇ ਵੀ ਵੀਡੀਓ ਸ਼ੇਅਰ ਕਰਾਂਗੇ ਵੀ ਇਹ ਕਿਵੇਂ ਦੀ ਤਿਆਰ ਹੋਈ ਆਪਣੀ ਮੱਝ ਅਤੇ ਕਿਵੇਂ ਵੀ ਆਪਾਂ ਸੂਣ ਤੋਂ ਪਹਿਲਾਂ ਇਹਨੂੰ ਕੀ ਪਾਵਾਂਗੇ ਅਤੇ ਸੂਣ ਤੋਂ ਬਾਅਦ ਆਪਾਂ ਇਹਨੂੰ ਕੀ ਪਾਵਾਂਗੇ। ਸਾਰੀ ਵੀਡੀਓ ਆਪਾਂ ਡਿਟੇਲ 'ਚ ਸ਼ੇਅਰ ਕਰਾਂ ਕਰਾਂਗੇ ਤੁਹਾਡੇ ਨਾਲ। ਚਲੋ ਜੀ, ਇੱਥੇ ਹੁਣ ਆਪਾਂ ਮੱਝ ਦੀ ਧਾਰ ਚੋਈ ਜਾਂਦੇ ਹਾਂ। ਦਾਣਾ ਆਪਾਂ ਇਹਨਾਂ ਦੋਵੇਂ ਬੂਰੀ ਦਾ ਵੀ ਜਿਵੇਂ ਦੁੱਧ ਹਟੀ ਹੋਈ ਬੰਦ ਨਹੀਂ ਕੀਤਾ, ਇਹਨੂੰ ਵੀ ਪਾਉਣੇ ਆਪਾਂ ਦਾਣਾ। ਅਤੇ ਵੱਡੀ ਮੱਝ ਨੂੰ ਕਾਹਲ ਲੱਗ ਰਹੀ ਵੀ ਮੇਰੀ ਧਾਰ ਚੋਣ ਛੇਤੀ, ਆਪਾਂ ਉਹਦੀ ਧਾਰ ਚੋਵਾਂਗੇ ਲਾਸਟ 'ਤੇ। ਇਹ ਤੋਂ ਬਾਅਦ ਦੂਜੀ ਚੋਵਾਂਗੇ ਜਿਹੜੀ ਇਹਦੇ ਨਾਲ ਖੜ੍ਹੀ ਹੈ।
ਅਤੇ ਅੱਜ ਆਪਾਂ ਨਾ ਤੁਹਾਨੂੰ ਨਾ ਜ਼ਰੂਰੀ ਜਾਣਕਾਰੀ ਸ਼ੇਅਰ ਕਰਨੀ ਸੀਗੀ। ਇਹ ਹੈਗਾ ਜੀ ਮਿਨ ਗਰੋ ਪਾਊਡਰ, ਇਹਦੇ ਵਿੱਚ ਮਿਨਰਲਸ ਅਤੇ ਵਿਟਾਮਿਨਸ ਹੁੰਦੇ ਆ ਅਤੇ ਇਹ ਹੈਗੇ ਕੀਪਰ, ਇਹ ਵੀ ਪਾਊਡਰ ਟਾਈਪ ਹੀ ਹੁੰਦਾ। ਅਤੇ ਨਾ ਇਹ ਜਿਨ੍ਹਾਂ ਦੇ ਪਸ਼ੂ ਰਹਿੰਦੇ ਨਹੀਂ ਗੇ ਜਾਂ ਹੀਟ 'ਚ ਨਹੀਂ ਆਉਂਦੇ ਅਤੇ ਜਾਂ ਫਿਰ ਵਾਰੀ ਵਾਰੀ ਰਿਪੀਟ ਕਰਦੇ ਆ, ਉਹਨਾਂ ਵਾਸਤੇ ਇਹ ਇੱਕ ਟਾਈਪ ਦਾ ਸਮਝੋ ਵਰਦਾਨ ਹੀ ਹੈ। ਇਹ ਪਸ਼ੂ ਦੀ ਸਾਰੇ ਦਸ ਕੁ ਦਿਨਾਂ ਦਾ ਕੋਰਸ ਹੁੰਦਾ ਗਾ ਅਤੇ ਜਦੋਂ ਆਪਾਂ ਪਸ਼ੂ ਨੂੰ ਇਹ ਚੀਜ਼ਾਂ ਦੇ ਦਿੰਦੇ ਹਾਂ, ਮਤਲਬ ਦਸ ਕੁ ਦਿਨਾਂ ਦਾ ਕੋਰਸ ਹੁੰਦਾ, ਸਹੀ ਆਪਾਂ ਨੂੰ ਵੀਹ ਇੱਕੀ ਦਿਨਾਂ 'ਚ ਰਿਜ਼ਲਟ ਮਿਲ ਜਾਂਦਾ ਹੈ ਕੋਰਸ ਦੇਣ ਤੋਂ ਬਾਅਦ। ਅਤੇ ਆਪਣਾ ਪਸ਼ੂ ਹੀਟ 'ਚ ਵੀ ਆ ਜਾਂਦਾ ਅਤੇ ਪਹਿਲੀ ਵਾਰ 'ਚ ਕਨਸੀਵ ਵੀ ਕਰ ਜਾਂਦਾ ਗਾ। ਭਾਵੇਂ ਜਿੰਨਾ ਮਰਜ਼ੀ ਰਿਪੀਟਰ ਪਸ਼ੂ ਹੋਵੇ, ਇਹ ਦੇ ਦਿਓ ਇੱਕ ਵਾਰ, ਫਿਰ ਪਸ਼ੂ ਪਹਿਲੀ ਵਾਰ 'ਚ ਹੀ ਰਹਿ ਜਾਂਦਾ ਗਾ। ਇਹ ਆਪਣਾ ਵਰਤਿਆ ਹੋਇਆ ਤਰੀਕਾ ਗਾ, ਮਤਲਬ ਆਪਾਂ ਵਰਤ ਕੇ ਫੇਰ ਹੀ ਤੁਹਾਡੇ ਨਾਲ ਸ਼ੇਅਰ ਕੀਤਾ ਗਾ। ਆਪਾਂ ਇਹ ਵਰਤਿਆ ਸੀਗਾ ਜੀ ਉਹ ਝੋਟੀ 'ਤੇ, ਜਿਹੜੀ ਮੱਝ ਦੇ ਉਹ ਪਰਲੇ ਪਾਸੇ ਖੜ੍ਹੀ ਆ ਆਖਰ ਨੰਬਰ 'ਤੇ, ਅਤੇ ਆਪਣਾ ਰਿਜ਼ਲਟ ਰਿਹਾ ਜੀ ਪੋਜ਼ੀਟਿਵ। ਅਤੇ ਇਹ ਨਾ ਖੁੱਲ੍ਹ ਕੇ ਧਾਰਾਂ ਨਹੀਂ ਦਿੰਦੀ ਸੀ, ਥੋੜ੍ਹੀਆਂ ਧਾਰਾਂ ਦਿੰਦੀ ਸੀਗੀ। ਅਤੇ ਆਪਾਂ ਨੇ ਇਹ ਮਤਲਬ ਇਹ ਤਰੀਕਾ ਵਰਤਿਆ, ਪਾਊਡਰ ਚਾਰਿਆ ਨਾਲ ਉਹ ਕੀਪਰ ਚਾਰਿਆ, ਅਤੇ ਆਪਾਂ ਨੂੰ ਸਹੀ ਇੱਕ ਮਹੀਨੇ 'ਚ ਆਪਣੀ ਝੋਟੀ ਦੁੱਧ ਰਲ ਗਈ ਅਤੇ ਪਹਿਲੀ ਵਾਰ 'ਚ ਕਨਸੀਵ ਕਰ ਗਈ ਸੀ। ਅਤੇ ਲਓ ਜੀ, ਇਹ ਵੀ ਗੇੜੇ ਕੱਢੀ ਜਾਂਦੀਆਂ ਨੇ ਕਿਉਂਕਿ ਇਹਨਾਂ ਨੂੰ ਵੀ ਦਾਣਾ ਖਾਣ ਦੀ ਜਲਦੀ ਹੋਈ ਪਈ ਹੈ। ਆਪਾਂ ਦੋ ਨੂੰ ਹੀ ਪਾਇਆ ਹਾਲੇ ਤੱਕ ਦਾਣਾ, ਇੱਕ ਜਿਹਦੀ ਆਪਾਂ ਹੁਣ ਚੋਈ ਜਾਂਦੇ, ਇੱਕ ਪਹਿਲਾਂ ਚੋ ਲਈ। ਆਹ ਦੇਖੋ ਜੀ, ਵਿੱਚ ਹੀ ਲੜੀ ਜਾਂਦੀਆਂ ਨੇ ਇੱਕ ਦੂਜੀ ਨਾਲ। ਕੱਲ੍ਹ ਆਪਣੇ ਤੋਂ ਵਲੋਗ ਸ਼ੂਟ ਹੋਇਆ ਨਹੀਂ ਸੀ ਅਤੇ ਇਹ ਵੀ ਪਰਸੋਂ ਨਹੀਂ ਹੋਇਆ ਸੀ, ਸੋਰੀ, ਅਤੇ ਇਹ ਕੱਲ੍ਹ ਦਾ ਹੈਗਾ ਅਤੇ ਕੱਲ੍ਹ ਆਪਣੇ ਤੋਂ ਲੇਟ ਹੋ ਗਏ ਸੀ, ਪਿਆ ਨਹੀਂ, ਤਾਂ ਸੋਚਿਆ ਹੁਣ ਪਾ ਦਿੰਦੇ ਹਾਂ। ਅਤੇ ਬਸ ਹੁਣ ਆਪਾਂ ਉਹ ਧਾਰ, ਉਹ ਮੱਝ ਦੀ ਧਾਰ ਕੱਢ ਲਈ। ਉਹ ਮੱਝ ਹੁਣ ਦੁੱਧੋਂ ਹਟਣ ਵਾਲੀ ਹੈ ਅਤੇ ਹੁਣ ਉਹ ਲੱਤਾਂ ਮਾਰਨ ਲੱਗ ਗਈ। ਇੱਕ ਦਿਨ ਤਾਂ ਦੁੱਧ ਵੀ ਢਲਾਤਾ ਸੀ ਇਹਨੇ। ਅਤੇ ਦੇਈ ਦੋਨੇ ਟਾਈਮ ਜਾਂਦੀ ਹੈ ਵਧੀਆ ਤਿੰਨ ਤਿੰਨ ਕਿੱਲੋ। ਧਾਰ ਪੋਲੀ ਆਪਣੇ ਸਾਰੇ ਪਸ਼ੂਆਂ ਦੀ ਛੇਤੀ ਨਿਕਲ ਜਾਂਦੀ ਹੈ। ਲਓ ਜੀ, ਆਪਾਂ ਉਹਨੂੰ ਦੀ ਧਾਰ ਕੱਢ ਲਈ ਸੀ, ਹੁਣ ਆਪਾਂ ਆ ਗਏ ਵੱਡੀ ਮੱਝ ਥੱਲੇ। ਹੁਣ ਆਪਾਂ ਵੱਡੀ ਮੱਝ ਦੀ ਧਾਰ ਕੱਢਾਂਗੇ। ਦਾਣਾ ਪਾ ਲਿਆ, ਨਾਲੇ ਆਪਾਂ ਵਿਚਾਲੜੀਆਂ ਦੋਨਾਂ ਨੂੰ ਪਾਤਾ ਦਾਣਾ, ਅਤੇ ਨਾਲੇ ਹੁਣ ਵੱਡੀ ਮੱਝ ਦੇ ਮੂਹਰੇ ਪਾ ਕੇ ਆਪਾਂ ਬਹਿ ਗਏ ਥੱਲੇ। ਹੁਣ ਥਣ ਧੋ ਲਏ ਇਹਦੇ ਅਤੇ ਪਸਮ ਗਈ ਇਹ, ਥਣ ਧੋਂਦੇ ਧੋਂਦੀ ਪਸਮ ਜਾਂਦੀ ਹੈ। ਅਤੇ ਆਪਣੀ ਉਹ ਕੱਟੀ ਨੂੰ ਨਾਲੇ ਮੂਹਰੇ ਮੈਂ ਦਾਣਾ ਪਾਇਆ ਗਾ, ਇਹਦੇ 'ਚ ਲੇਟੀ ਪਾਤੀ, ਤਾਂ ਵੀ ਇਹਦੀ ਲੱਫ ਲੱਫ ਕੇ ਖਾਈ ਜਾਂਦੀ ਹੈ ਲੇਟੀ, ਆਪਦੀ ਬਚਾ ਕੇ ਰੱਖੂਗੀ, ਪਹਿਲਾਂ ਇਹਦੀ ਖਾਊਗੀ ਫਿਰ ਆਪਦੀ ਖਾਊਗੀ ਉਹ। ਉਹ ਕੱਟੀ ਤਾਂ ਖਾਈ ਜਾਂਦੀ, ਉਹਨੂੰ ਵੀ ਪਾਈ ਸੀ, ਦੋਵਾਂ ਕੱਟੀਆਂ ਨੂੰ ਪਾਈ ਸੀ। ਅਤੇ ਬਸ ਆਪਣੀ ਆਖਰੀ ਧਾਰ ਹੈ, ਬਾਹਲਾ ਟਾਈਮ ਨਹੀਂ ਲੱਗਦਾ ਆਪਾਂ ਨੂੰ ਧਾਰਾਂ ਕੱਢਣ 'ਤੇ, ਸਾਰੇ ਪੰਦਰਾਂ ਵੀਹ ਮਿੰਟ ਲੱਗਦੇ ਆ ਤਿੰਨੇ ਧਾਰਾਂ ਕੱਢਣ 'ਤੇ। ਉਹ ਵਿੱਚ ਦਾਣਾ ਵੀ ਪਾਉਣਾ ਹੁੰਦਾ, ਫਿਰ ਨੀਰਾ ਵੀ ਸੈੱਟ ਕਰਨਾ ਪੈਂਦਾ ਗਾ, ਫਿਰ ਨੀਰਾ ਸੈੱਟ ਕਰਕੇ ਫੇਰ ਹੀ ਉੱਤੇ ਦਾਣਾ ਡੇਗਦੇ ਆ, ਨਹੀਂ ਐਂ ਨਹੀਂ ਡੇਗਦੇ, ਨਹੀਂ ਫਿਰ ਬਾਕੀ ਨੀਰਾ ਛੱਡ ਦਿੰਦੀਆਂ ਨੇ, ਐਂ ਪਿਆ ਰਹਿੰਦਾ।
ਲਓ ਜੀ, ਕਮੈਂਟ ਕਰਕੇ ਦੱਸਿਓ ਵੀ ਆਪਣੀਆਂ ਮੱਝਾਂ ਤੁਹਾਨੂੰ ਕਿਵੇਂ ਲੱਗੀਆਂ। ਤੇ ਇਹ ਵੀ ਬਸ ਤਿੰਨ ਤਿੰਨ ਕਿਲੋ ਦੁੱਧ ਦਿੰਦੀ ਆਪਣੀ ਵੱਡੀ ਮੱਝ ਵੀ, ਦੋਨੇ ਟਾਈਮ ਦੁੱਧ ਦੇਈ ਜਾਂਦੀ ਹੈ। ਇਹ ਸਾਰੇ ਇਸੇ ਦੇ ਰੰਗ ਭਾਗ ਲਾਏ ਹੋਏ ਹੈ। ਤੇ ਹੁਣ ਆਪਣੇ ਕੋਲ ਟੋਟਲ ਪਸ਼ੂ ਨੌ ਨੇ, ਤਿੰਨ ਕੱਟੀਆਂ ਤੇ ਛੇ, ਇੱਕ ਝੋਟੀ, ਪੰਜ ਮੱਝਾਂ। ਇੱਕ ਗਾਂ ਸੀ, ਉਹ ਆਪਾਂ ਸੇਲ ਕਰਤੀ। ਇੱਕ ਸੂਆ ਰੱਖੀ ਸੀ ਆਪਾਂ ਗਾਂ, ਤੇ ਉਹਦੇ ਮਗਰ ਵੀ ਵੱਛੀ ਸੀ, ਪਹਿਲਾਂ ਵੀ ਵੱਛੀ ਸੀ, ਬਾਅਦ 'ਚ ਵੀ ਵੱਛੀ ਸੀ। ਤੇ ਇੱਥੇ ਬਸ ਹੁਣ ਆਪਾਂ ਇਹਦੀ ਧਾਰ ਕੱਢ ਲਈ, ਬਸ ਥੋੜ੍ਹੀ ਜਿਹੀ ਰਹਿ ਗਈ ਧਾਰ ਇਹਦੀ, ਬਹੁਤ ਭੁੱਲੀ ਤੇ ਮਿੰਟ 'ਚ ਹੀ ਨਿਕਲ ਜਾਂਦੀ ਹੈ ਧਾਰ। ਚਲੋ ਜੀ, ਵਲੋਗ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵਲੋਗ ਵਧੀਆ ਲੱਗੇ ਤਾਂ ਵਲੋਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਆ ਉਹ ਸਬਸਕ੍ਰਾਈਬ ਕਰਿਓ। Thank you ਜੀ।